ਫੇਰ। ਚੱਲ ਹੁਣ ਮਾਰ, ਇਹ ਤਾਂ ਮਾੜੇ ਜਿਹੇ ਹੋ ਜਾਂਦਾ। ਚੱਲ ਮਰਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆ ਜਸਕੀਰਤ ਤੇ ਤੁਸੀਂ ਦੇਖ ਰਹੇ ਹੋ ਜਸਕੀਰਤ ਵਲੌਗਸ। ਤੇ ਅੱਜ ਫੇਰ ਆ ਗਏ ਆਪਾਂ ਮੰਡੀ 'ਚ। ਲੈ ਤੂੰ ਆ ਜਾ ਪਹਿਲਾਂ। ਤੇ ਅੱਜ ਆਪਾਂ ਤੁਹਾਨੂੰ ਯਾਨੀ ਕਿ ਮੇਨ ਮੇਨ ਡਿਫਰੈਂਸ ਇਹ ਦੱਸਦੇ ਆ ਵੀ ਆਪਣੇ ਵਾਲੇ ਬੁਲਟ ਦੇ ਤੇ ਇਹਦੇ ਨਵਜੋਤ ਵਾਲੇ ਦੇ।
ਮੈਂ ਦੱਸਦਾ।
ਹਾਂ, ਬਹਿ ਗਿਆ ਏ, ਪੈਟਰੋਲ ਪੀਣਾ ਤੂੰ?
ਇਹ ਆਈ ਬੁਲਟ, ਇਹ ਵੀ ਬੁਲਟ। ਸਤਿ ਸ੍ਰੀ ਅਕਾਲ ਜੀ।
ਓ ਯਾਰ, ਤੂੰ ਭਕਾਈ ਨਾ ਮਾਰ ਹੁਣ, ਮੈਨੂੰ ਕਹਿਣ ਦੇ। ਇਹ ਆ 2012 ਮਾਡਲ ਆ ਨਾ ਇਹ? 2012 ਮਾਡਲ BS3। ਇਹ ਹੈਗਾ BS3 ਤੇ ਆਪਣੇ ਵਾਲਾ ਹੈਗਾ BS1 ਕਹਿ ਲਓ ਜਾਂ CI engine ਵਾਲਾ ਓਲਡ ਯਾਨੀ ਮਾਡਲ, ਪੁੱਠੇ ਗੇਅਰਾਂ ਵਾਲਾ ਕਹਿ ਲਓ। ਤੇ ਮੇਨ ਹੈ ਜਾਂ ਕਿਉਂਕਿ ਉਹ 12 ਮਾਡਲ ਆ ਤੇ 10 ਮਾਡਲ ਆ, ਠੀਕ ਆ। ਤੇ 12 ਯਾਨੀ 15 ਤੋਂ ਬਾਅਦ ਟੈਂਕੀ ਟੂੰਕੀ ਦੇ ਵਿੱਚ ਤੇ ਮੋਨੋਗ੍ਰਾਮਾਂ ਦੇ ਵਿੱਚ ਫਰਕ ਆ ਗਿਆ ਸੀ। ਇਹ ਤੇ ਆਪਣੇ ਵਾਲੇ ਦਾ ਕੋਈ ਜ਼ਿਆਦਾ ਇੰਨਾ ਫਰਕ ਨਹੀਂ। ਸਭ ਤੋਂ ਵੱਡਾ ਫਰਕ ਤਾਂ ਚਲੋ ਇੰਜਨ ਦਾ, ਤੇ ਬਾਕੀ ਉੱਤੋਂ ਯਾਨੀ ਲੁੱਕ ਜਿਹੜੀ ਆ ਸੇਮ ਹੀ ਆ। ਲੁੱਕ ਤਾਂ ਹਨਾ ਲਗਭਗ ਸੇਮ ਹੀ ਆ, ਹਨਾ ਜੀ?
ਹਾਂਜੀ ਹਾਂਜੀ।
ਜ਼ਰੂਰੀ। ਤੇ ਇੱਕ ਗੱਲ ਹੋਰ ਆ, ਜੇ ਆਪਾਂ ਆਵਾਜ਼ ਜੇ ਸੁਣਾਉਣੀ ਹੋਈ ਇਹਦੇ ਵਿੱਚ ਆਪਾਂ ਨੂੰ ਇੱਕ ਫਾਇਦਾ, ਸਲਾਂਸਰ ਉਹਦੇ ਵੀ ਉਹੀ ਲੱਗਾ, ਸਲਾਂਸਰ ਇਹਦੇ ਵੀ ਲੱਗਾ, ਕਿਉਂਕਿ ਨਹੀਂ ਤਾਂ ਕਈ ਵੀਡੀਓ ਦੇ ਵਿੱਚ ਹੁੰਦਾ ਇੱਕ ਦੇ ਲੌਂਗ ਬੋਟਲ ਲੱਗਾ ਹੁੰਦਾ, ਇੱਕ ਦੇ ਸ਼ਾਰਟ। ਇਹਦੇ ਵੀ ਸ਼ਾਰਟ ਆ ਤੇ ਉਹਦੇ ਵੀ ਸ਼ਾਰਟ ਆ। ਬੈਂਡ ਤਾਂ ਇੱਕੋ ਹੀ ਆ ਨਾ ਕਿ ਬੈਂਡ ਦਾ ਫਰਕ ਆ? ਫਰਕ ਆ ਉਹਦਾ ਹੋਰ ਆ।
ਥੋੜਾ ਬਹੁਤ ਫਰਕ ਆ।
ਹਾਂ, ਤੇ
ਇਹ ਵੀ ਖਾਲੀ, ਉਹ ਵੀ ਖਾਲੀ ਆ।
ਉਹਦੇ ਵਿੱਚ ਸੀਟੀ ਪਵਾਈ ਉਹਨਾਂ ਨੇ?
ਨਹੀਂ ਨਹੀਂ।
ਸੀਟੀ ਪਾਈ ਆ?
ਆਪੇ ਹੀ ਮਾਰਦਾ।
ਸੀਟੀ ਕਢਾਤੀ ਆ?
ਇੰਜਣ ਹੀ ਐਵੇਂ ਦਾ ਹੁੰਦਾ।
ਅੱਛਾ, ਨਹੀਂ ਹੋਊਗਾ ਕੋਈ ਚੱਕਰ ਬੈਂਡ ਦੇ ਵਿੱਚ, ਜਾਲੀ ਜੂਲੀ ਹੋਊ।
ਵੇਖੀ ਖੋਲ ਗਈ ਮੈਂ ਤੇ ਮੈਂ ਅੰਦਰ ਜਿਹੜੀ ਹੁਣੇ।
ਅੱਛਾ।
ਦੁਪਹਿਰੇ।
ਤੇ ਆਹ ਦੇਖੋ, ਇਹ ਹੈਗਾ ਟਵਿਨ ਸਪਾਰਕ ਇੰਜਨ ਤੇ ਇਹ BS3 ਆ। ਤੇ ਇਹਦਾ ਕਾਰਬੋਰੇਟਰ ਵੀ ਵੇਖੋ, ਆਹ ਕਾਰਬੋਰੇਟਰ ਦੇਖੋ ਤੇ ਉਹਦਾ ਵੇਖੋ, ਫਰਕ ਹੈਗਾ ਕਾਰਬੋਰੇਟਰ ਦੇ ਵਿੱਚ ਵੀ। ਬਾਕੀ ਆਹ ਇੰਜਨ ਤੇ ਗੇਅਰਾਂ ਦਾ ਤਾਂ ਜਾਨੀ ਜਿਹੜਾ ਵੱਡਾ ਫਰਕ ਹੈਗਾ ਹੀ ਹੈਗਾ। ਬਾਕੀ ਜਿਹੜੇ ਇਹਦੇ ਆ ਡੱਬੇ ਆ ਹਨਾ, ਇੱਕ ਆਹ ਵਾਲਾ ਤੇ ਆਹ ਸਾਰੇ, ਇਹ ਦੋਨੇ ਟੇਢੇ ਟੇਢੇ ਜਿਹੇ ਆ।
ਇਹਦੇ ਸਿੱਧਾ।
ਇਹਦੇ ਜਮਾ ਸਿੱਧਾ ਤੇ ਨਾਲੇ ਹੈ ਵੀ ਵੱਡੇ ਆ ਆਹ ਟਾਪੇ ਜਿਹੇ। ਤੇ ਆਹ ਚੀਜ਼ ਦਾ ਹੀ ਫਰਕ ਆ ਚੈਸੀ ਦਾ ਤੇ ਉਹਦੇ ਆਏ ਆ। ਤੇ ਬਾਕੀ ਜਿਵੇਂ ਆਹ ਮਗਰਲਾ, ਜਿਵੇਂ ਨੰਬਰ ਪਲੇਟ ਜਿੱਥੇ ਕੱਸੀ ਦੀ ਆ, ਇਹਦਾ ਜੁਗਾੜ ਜਿਹਾ ਥੋੜਾ ਜਿਹਾ ਚੱਕਵਾਂ ਆਏ ਪਿੱਛੇ ਨੂੰ ਤੇ ਉਹਦਾ ਜਮਾ ਫਲੈਟ ਆ। ਤੇ ਬਾਕੀ ਇਹਨੇ ਇੰਡੀਕੇਟਰ ਲਾਏ ਨਹੀਂਗੇ ਤੇ ਆਪਾਂ ਲਾਤੇ ਆ। ਬਾਕੀ ਇਹਦੇ ਲਾਈਵ ਵੀ ਹੈ ਨਹੀਂ, ਲਾਈਵ ਚਲੋ ਉਹ ਤਾਂ ਆਪਾਂ ਪਵਾਏ ਆ। ਵੈਸੇ ਜਮਾ ਰੀਨ ਵਾਲੀ ਆ ਜਿਹੜੇ ਹਨਾ ਏਜੰਸੀ ਵਾਲੇ।
ਬਸ ਕੱਲਾ ਸਲੈਂਸਰ ਬੰਡੇ ਚੇਂਜ ਆ।
ਹਾਂ, ਤੇ ਬਾਕੀ ਜਿਹੜਾ ਤੂੰ ਇੰਜਣ ਦਾ ਜਖਣਾ ਲਾਈ ਪਟਾਕੇ ਬੜਾ ਮੇਰਾ।
ਉਹ ਤਾਂ
ਬਾਕੀ ਮੀਟਰ ਵੀ ਸੇਮ ਐ ਇਹਦੇ ਓਏ, ਕਿਉਂਕਿ ਜਿਹੜੇ ਇਦੂੰ ਬਾਅਦ ਚੋਂ ਆ ਗਏ ਸੀਗੇ, BS4 ਆਏ ਆ, ਉਹਨਾਂ ਦੇ ਵਿੱਚ ਆ ਐਂਪ ਮੀਟਰ ਗਾਇਬ ਕਰਕੇ ਇੱਥੇ ਹੋਰ ਆਏ ਸੀਗੇ ਬੈਟਰੀ ਵਾਲੇ ਫੰਕਸ਼ਨ ਜੇ।
ਤੇ ਇਹਦਾ ਪਰ ਵਰਕ ਨਹੀਂ ਕਰਦਾ, ਇਹਦਾ ਜੋ ਲਾਈਟ ਵੱਧਦੀ ਘਟਦੀ ਜਾਣੀ, ਇਹਦਾ ਡੀਕੰਪਰੈਸ਼ਰ ਦਾ ਕੋਈ ਹਿਸਾਬ ਨਹੀਂ ਵੀ ਕਿੱਕ ਮਾਰਨ ਲੱਗੇ ਸਿੱਧੀ ਕਿੱਕ ਵੱਜਦੀ ਆ, ਤੇ ਉਹਦਾ ਥੋੜਾ ਜਿਹਾ ਹੈਗਾ ਜੱਬ ਜਿਹਾ। ਤੇ ਬਾਕੀ ਇੱਧਰਲੇ ਪਾਸੋਂ ਦਾ ਫਰਕ ਹੈਗਾ, ਕਿਉਂਕਿ ਉਹਦਾ ਮੇਨ ਹੈ ਨਾ ਇੰਜਨ ਤੇ ਗੇਅਰ ਬਾਕਸ ਦਾ ਫਰਕ ਆ, ਵੀ ਉਹਦਾ ਇੱਧਰ ਆ ਗੇਅਰ ਤੇ ਇਹਦੇ ਪਰਲੇ ਪਾਸੇ, ਉਹ ਤਾਂ ਸਭ ਤੋਂ ਵੱਡਾ ਹੈਗਾ ਹੀ ਹੈਗਾ ਡਿਫਰੈਂਸ। ਤੇ ਹੁਣ ਸਟਾਰਟ ਕਰਕੇ ਦਿਖਾਉਂਦੇ, ਪਹਿਲਾਂ ਆਪਣੇ ਵਾਲਾ ਸਟਾਰਟ ਕਰਦਾ। ਖੜ ਜਾ, ਪਹਿਲਾਂ ਇਹਨੂੰ ਕਰਦੇ ਆ, ਤਾਂ ਪਹਿਲਾਂ ਆਹੀ ਕਰ।
ਚੱਲ ਪਹਿਲਾਂ ਇਹਦਾ ਹੱਥ ਨਾਲ ਹੀ ਹੋ ਜਾਂਦਾ।
ਗੇਅਰ 'ਚ ਤਾਂ ਨਹੀਂਗਾ।
ਗੇਅਰ ਚ ਨਹੀਂ, ਗੇਅਰ ਚ ਮਿਲੀ ਬੰਦ ਨਾ ਵੀਡੀਓ।
ਹਾਂ, ਵੀਡੀਓ ਤੇ ਚੱਲਦੀ ਆ,
ਗੇਅਰ ਚ ਆਹ ਮਿਸਤਰੀ ਨੇ ਗੇਅਰ ਚ ਖੜਾਇਆ।
ਗੇਅਰ 'ਚ ਹੀ ਸੀਗਾ। ਆਹ ਤੇਲ ਜਾ ਕਿੱਥੋਂ ਡੋਲਣ ਲੱਗ ਪਿਆ ਸੀ ਓਏ।
ਰੀਨਾ ਰੇਸ ਵਧਾਉਣ ਵਾਲੀ
ਅਰੇ ਹੁਣ ਦੀ ਹੋਈ ਬੇਇੱਜ਼ਤੀ ਨੂੰ ਨਜ਼ਰਅੰਦਾਜ਼ ਕਰਦੇ ਹੋਏ। ਆਹ ਮੈਨੂੰ ਲੱਗਦਾ ਤੇਰੇ ਪਟਾਕਿਆਂ ਨੇ ਕੰਮ ਕੀਤਾ। ਹਾਏ, ਜਿਹੜੀ ਆ ਲੀਕ ਹੋਣ ਲੱਗ ਪਿਆ ਨਾ।
ਹੁਣੇ ਮਰਾਇਆ ਸੀ
ਮਰਾ ਕੇ ਆਇਆ ਵੀ ਪਟਾਕਾ
ਵਾਧੂ ਭਲਵਾਨਾਂ ਦੇ ਘਰ।
ਜਾ, ਇੰਨੀ ਬੇਇੱਜ਼ਤੀ ਛੋਰਾ ਏ,
ਉਹ ਨਹੀਂ ਨਹੀਂ ਸਾਲਾ ਡੀਕੰਪਰੈਸਰ ਦੇ ਪੈਨ ਪੈਣ ਵਾਲੀ ਐ ਇਹਦੀ।
ਲੱਤ ਨਾ ਵੀ ਨਾ ਆਇਆ ਫੇਰ। ਜਾ ਯਾਰ, ਹੋ ਗਿਆ, ਸ਼ੁਕਰ ਆ।
ਉਹ ਬੱਲੇ ਪਾਰਟੀ ਹੋ ਗਈ।
ਖੜ ਜਾ, ਬੰਦ ਰੇਸ ਤੇ ਛੱਡੀ। ਆਹ ਦੇਖ ਲਓ, ਜਦੋਂ ਜਮਾ ਸਲੋ ਹੋ ਜਾਂਦਾ, ਆਵਾਜ਼ ਇਹਦੀ ਜਮਾ ਘਟ ਜਾਂਦੀ। ਵੈਸੇ ਵੀ ਹੈ ਤਾਂ ਜਾਣੀ ਟਾਈਮਿੰਗ ਇਹਦੀ ਬਹੁਤ ਵੈਸੇ ਵੀ ਤੇਜ਼ ਚੱਲਦਾ, ਤੇ ਪਰ ਉਹ ਆਵਾਜ਼ ਘਟ ਜਾਂਦੀ ਇਹਦੀ, ਵੈਸੇ ਵੀ ਖੜੇ ਦੀ ਆਵਾਜ਼ ਘੱਟ ਆਉਂਦੀ ਆ। ਇਹ ਤਿੱਖੀ ਵਾਲੀ ਆਵਾਜ਼ ਆ ਨਾ ਇਹਦੀ। ਓਏ ਮਾਰ, ਖੜ ਜਾ, ਸੀਟੀ ਵੀ ਮਾਰਦਾ ਇਹ,
ਪਟਾਕਿਆ ਵੀ ਮਾਰਦਾ ਈ।
ਮਾੜੀ ਜਿਹੀ ਮਾਰਦਾ ਹੁਣ ਤਾਂ ਨਾ। ਚੱਲ ਇਹਨੂੰ ਬੰਦ ਕਰਦੇ, ਹੁਣ ਆਪਣੇ ਵਾਲੇ ਦੀ ਆਵਾਜ਼ ਸੁਣਾਉਣਾ ਮੈਂ।
Now start it.
ਇਹ ਤਾਂ ਵੈਸੇ ਵੀ ਸੁਣੀ ਆ। ਖੜ ਜਾ ਅੱਗੇ।
ਕੁਰਸੀ ਰੱਖੀ ਨਾ।
ਓਏ ਯਾਰ, ਤੈਨੂੰ ਅਕਲ ਹੈ ਨਹੀਂ।
ਸੌਰੀ ਓਏ ਸੌਰੀ।
ਓਏ ਓਏ, ਤੇ ਮੈਂ ਵੱਡਾ ਸਟੈਂਡ ਲਾਤਾ, ਮੈਨੂੰ ਇਹਨਾਂ ਦਾ ਪਤਾ ਸੀ। ਓਏ ਪ੍ਰੈਸ਼ਰ ਤਾਂ ਬਣਾ ਲਾ ਇਹਦਾ।
ਲਵਾਨੀ ਆ
ਛੱਡ ਯਾਰ।
ਚੱਲ ਹੁਣ ਮਾਰ। ਇਹ ਤਾਂ ਮਾੜੇ ਜਿਹੇ ਹੋ ਜਾਂਦਾ।
ਇਹ ਤਾਂ ਵੀਰੇ
ਉਹ ਤਾਂ ਹੀ ਜਾਂਦਾ।
ਆਹ ਦੇਖੋ ਕਿੰਨਾ ਸਲੋ, ਆਹ ਦੇਖੋ ਕਿੰਨਾ ਸਲੋ ਖੜਦਾ।
ਪਰਾਂ ਕਰ ਇਹਨੂੰ ਮਾੜਾ ਜਿਹਾ ਪਿੱਛੇ।
ਰੇਸ ਨਾ ਕਰੀ ਛੋਰਾ, ਆਹੀ ਮੇਨ ਫਰਕ ਆ ਬਸ। ਕਰਦੇ ਫੁੱਲ ਨਾ ਕਰੀ, ਘੱਟ ਰੱਖੀ, ਐਂ ਕਰਕੇ ਚੱਲ। ਰੁਕੋ ਜਰਾ, ਸਬਰ ਕਰੋ। ਤੇ ਵੇਖੋ ਫੇਰ ਓਨਾ ਹੀ ਸਲੋ ਹੋ ਜਾਂਦਾ। ਆਹ ਦੇਖੋ ਹੁਣ ਆ ਇਹਦੀ ਆਵਾਜ਼ ਸੁਣੀ ਜਾਂਦੇ ਨਾ ਤੁਸੀਂ, ਹੁਣ ਉਹਦੀ ਸੁਣੋ। ਬੰਦ ਕਰੀ ਇਹਨੂੰ। ਇਹਦੀ ਆਵਾਜ਼ ਹੈ ਨਹੀਂ ਜਾਣੀ, ਇਹਦੀ ਆਵਾਜ਼ ਤਿੱਖੀ ਜ਼ਿਆਦੇ ਆ ਵੈਸੇ ਵੀ।
ਠੀਕ ਆ ਜੀ, ਓਕੇ ਆ। ਭਾਫਾਂ ਬੰਦ ਕਰ ਦਈਏ। ਤੇ ਇਹਦੇ ਇੱਥੇ ਆ ਜਣੀ ਆ ਮੁੱਠੇ ਮੱਠਿਆਂ 'ਚ ਵੀ ਬਹੁਤ ਫਰਕ ਪਾਤਾ ਸੀਗਾ। ਆਹ ਦੇਖੋ, ਇਹਦੇ ਜਣੀ ਸੁੱਚਾਂ ਦੇ ਵਿੱਚ ਫਰਕ ਆ। ਹਾਰਨ ਵਾਲੀ ਇਹਦੀ ਆ ਛੋਟੀ ਸੁੱਚ ਨਾ, ਇਹਦੀ ਡੀਕੰਪਰੈਸ਼ਨ ਵਾਲੀ ਆ, ਸੌਰੀ ਉਹਦੇ ਛੋਟੀ ਜੀ ਆ ਤੇ ਨਾਲ ਇਹਦੇ ਡੀਕੰਪਰੈਸ਼ਨ ਵਾਲੀ ਵੀ, ਤੇ ਸੁੱਚਾਂ ਸੱਚਾਈਆਂ ਦਾ ਬਹੁਤ ਫਰਕ ਆ ਇਹਦਾ। ਨਾਲੇ ਆ ਐਂਪ ਮੀਟਰ ਆ ਜਿਹੜਾ ਵਰਕਿੰਗ ਵੀ ਆ, ਜਾਣੀ ਇਹਦਾ ਕੰਮ ਹੈਗਾ, ਉਹਦਾ ਵੈਸੇ ਏਡਾ ਕੋਈ ਕੰਮ ਹੈ ਨਹੀਂਗਾ। ਬਾਕੀ ਰੂਟਸ ਰਾਟਸ ਇਹਨੇ ਪੂਰੇ ਲਵਾਤੇ ਆ। ਕਿੰਨਾ ਚਿਰ ਹੋ ਗਿਆ ਤੈਨੂੰ ਲਏ ਨੂੰ ਇਹ?
ਇਹਨੂੰ 3-4 ਮਹੀਨੇ।
3-4 ਮਹੀਨੇ ਹੋਏ ਆ। ਇਹਦੇ ਨਾਲ ਕਿੰਨਾ ਚਿਰ ਦਾ ਲਈ ਫਿਰਦਾ ਹੈ ਮੋਟਰਸਾਈਕਲ ਲਏ ਨੂੰ ਆਣਾ ਮੈਂ
ਰੂਟਸ ਲਏ ਨੂੰ, ਹਾਰਨ ਲਏ
ਹਾਂ, 4-5 ਮਹੀਨੇ, 3-4 ਮਹੀਨੇ।
ਤਾਂ ਨਾ ਜ਼ਿਆਦੇ ਹੋ ਗਏ ਯਾਰ।
ਜ਼ਿਆਦੇ ਹੋਏ ਆ, 6-7 ਮਹੀਨੇ ਹੋ ਚੱਲੇ।
ਪਤਾ ਨਹੀਂ ਫਿਰ।
ਤਾਂ ਚਲੋ ਜੀ, ਹੁਣ ਚੱਲਦੇ ਘਰ ਨੂੰ ਤੇ ਰਾਹ 'ਚ ਵੀ ਤੁਹਾਨੂੰ ਸੁਣਾਉਂਦੇ ਆਵਾਜ਼, ਤੇ ਨਾਲੇ ਨਵਜੋਤ ਸੁਣਾਊਗਾ ਪਟਾਕਾ ਆਪਦੇ ਵਾਲੇ ਦਾ। ਸੁਣਾਏਗਾ?
ਬਣਾ ਦਾਂਗੇ।
ਲਓ ਜੀ, ਚੱਲੇ ਆ ਘਰਾਂ ਨੂੰ। ਬਾਕੀ ਜੇ ਲੁੱਕ ਦੇ ਵਿੱਚ ਤਾਂ ਆਪਾਂ ਕੋਈ ਹਨਾ ਵੀ ਇਹਦੇ ਵਿੱਚ ਪਤਾ ਨਹੀਂ ਕਰ ਸਕਦੇ ਵੀ ਹਨਾ ਵੀ ਡਿਫਰੈਂਸ ਹੈ, ਕਿਉਂਕਿ ਹੁਣ ਜਿਹੜੇ ਹੁਣ ਕਿਉਂ ਫਿਰ ਜਿਹੜੇ ਹੁਣ ਆਏ ਆ ਜੇ ਸੀਰੀਜ਼ ਲਾ ਲਓ ਜਾਂ BS6, ਉਹਨਾਂ ਦੇ ਵਿੱਚ ਫਰਕ ਹੈਗਾ ਲੁੱਕ ਦੇ ਵਿੱਚ, ਕਿਉਂਕਿ ਟੈਂਕੀ ਟੂੰਕੀ ਦਾ ਫਰਕ ਪਾਤਾ। ਇਹਨਾਂ ਦੇ ਵਿੱਚ ਟੈਂਕੀ ਜਮਾ ਸੇਮ ਹੀ ਆ ਜਿਹੜੇ BS3 ਆ ਤੇ BS1 ਜਿਹੜਾ ਆਪਣੇ ਵਾਲਾ ਓਲਡ ਬੁਲਟ। ਤੇ ਆ ਗਈਆਂ ਜੀ ਸਾਡੇ ਪਿੰਡ ਦੀਆਂ ਨਹਿਰਾਂ ਚੌੜੀਆਂ। ਹੁਣ ਤੁਹਾਨੂੰ ਪਟਾਕਾ ਸੁਣਾਉਂਦੇ ਆ ਇੱਥੇ। ਉਹ ਚੱਲਦੀ ਪਲਟੀ। ਚਲੋ ਜੀ, ਪਟਾਕਾ ਮਰਾਉਣ ਲੱਗਾ। ਚੱਲ ਮਰਾ। ਨਹੀਂ ਨਹੀਂ, ਐਸ ਮੌਕੇ ਨਹੀਂ ਅੱਗ ਦੀ ਕੱਢਦਾ ਹੀ ਨਹੀਂ ਹੈ ਦਿਸੀ ਜੀ, ਫਿਰ ਵੀਡੀਓ 'ਚ ਹੀ ਪਤਾ ਲੱਗੂਗਾ। ਚਲੋ ਬਹੁਤ ਆ। ਨਹਿਰ 'ਚ ਛਾਲ ਮਾਰ ਕੇ ਵੇਖ ਕਾ ਮਨਜਿੰਦਰ ਵੱਜਦੀ ਆ। ਉਹ ਤੂੰ ਤਾਂ ਤਰ ਵੀ ਜਾਏਗਾ ਬਈ। ਆ ਪੈਟਰੋਲ ਆ ਤੇਰੇ ਕੋਲੇ?
ਹਾਂ।
ਹਜੇ ਨਹੀਂ ਆਈਆਂ ਵੀਰੇ ਇੰਨੀਆਂ ਜਿੰਨੀਆਂ ਤੂੰ ਕੁੰਡ ਦੇਣ ਲੱਗ ਪਿਆ ਮੁੱਛਾਂ ਨੂੰ।
ਗਾਇਸ, ਆਪਾਂ ਹੁਣ ਚੈਨਲ ਬਣਾਇਆ ਡਾਕੂ ਮੰਗਲ ਸਿੰਘ।
ਡਾਕੂ ਮੰਗਲ ਸਿੰਘ ਨਹੀਂ, ਡਾਕੂ ਗਰੁੱਪ। ਉਹ ਕਿੱਧਰ ਉੱਠ ਗਿਆ ਏ? ਥੋੜਾ ਐਂ ਰੱਖ ਮੋਬਾਈਲ ਐਂ। ਆ ਜਾਂਦਾ ਹੌਲੀ ਹੌਲੀ।
ਸਲੋ ਦੀ ਵੀਡੀਓ ਬਣਾ।
ਰੀਲ ਬਣਾਉਣੀ ਆ।
ਸਲੋ ਦੀ ਆ, ਵੇਖ ਕਿੰਨਾ ਸਲੋ।
ਉਹ ਬੱਸ ਕਰ ਹੁਣ, ਬ੍ਰੇਕਾਂ ਨਾ ਨਾ ਪੈਂਦੀਆਂ। ਉਹ ਇਹਦਾ ਡੀਕੰਪਰੈਸ਼ਰ ਕਢਾ ਦੇ, ਫੇਰ ਆਵਾਜ਼ ਬਣੂਗੀ। ਪਰ ਫਿਰ ਬੈਕ ਤਾਂ ਪਹਿਲਾਂ ਹੀ ਬਹੁਤ ਮਾਰਦਾ, ਫਿਰ ਉਦੋਂ ਜ਼ਿਆਦਾ ਮਾਰ ਲੱਗ ਪੈਣੀਆਂ ਨੇ। ਲੱਗਦਾ ਪਤਾ ਵੀ ਹੈਗਾ ਤੇਰੇ ਕੋਲੇ, ਪਿੰਡ ਵਾਲਿਆਂ ਨੂੰ ਲੱਗ ਗਿਆ ਪਤਾ।
ਆਇਆ ਆਇਆ, ਬਣ ਗਈ ਵੀਡੀਓ, ਸੈਂਡ ਕਰ ਦੂੰਗਾ ਤੈਨੂੰ।
ਨਾ ਕਰਾ ਲਿਆ ਇਹ ਓਏ
ਕਰਾਉਣਾ ਏ, ਪੈਹੀ ਹੈ ਨਹੀਂ, ਪੈਹੀ ਹੈ ਨਹੀਂ।
ਹੈ? ਲੈਣ ਵੇਲੇ ਸਾਰੇ ਲਾਤੇ। ਠੀਕ ਆ।
ਕਰਾਉਣੇ 2-3 ਦਿਨਾਂ ਕਰਾਉਣੇ, 2-3 ਦੇ ਕਰਾਉਣੇ।
ਹੈ ਉਹ ਮੱਝਾਂ ਆ ਗਈਆਂ ਹੈ।
ਇਹਦੀ ਵੀ ਚੱਲਦੀ ਆ, ਉਹ ਘੁੰਮਦੀ ਕਿ ਨਹੀਂ?
ਉਹ ਤਾਂ ਐਂਪ ਮੀਟਰ ਵਾਲੀ ਲੈ ਬੰਦ ਕਰ ਲਿਆ,
ਬਣਾਵਾ ਇਹਦੀ।
ਬਣਾਈ ਇਹਦੀ ਬੰਦ ਕਰ ਲਿਆ ਲੈ।
ਕਰ ਲਿਆ ਸ਼ੁਕਰ ਆ। ਮਨਜਿੰਦਰ ਹਾਇਰ ਕਰ ਲਿਆ ਆਪਾਂ ਵੀਡੀਓ ਬਣਾਉਣ ਨੂੰ।
ਆ ਪਾ ਲਈ ਆ ਆ ਵੀ ਪਾ ਲਈ ਸੀ।
ਹੈਂ, ਮੂੰਹ ਤੇ ਹਵਾ ਮਾਰੀ ਜਾਂਦਾ ਹੁਣ। ਨਹੀਂ, ਬੋਲਟੇ ਦਾ ਸਾਫ ਸੀ ਨੇ ਪਟਾਕੇ ਮਰਾ ਮਰਾਈ ਜਲੂਸ ਕੱਢ ਲਿਆ ਤਾਂ ਲੀਕ ਲੂਕ ਹੋਣ ਲਾਤਾ ਨਾ।
ਹਾਂ, ਸੰਭਾਈ ਨਹੀਂ ਇੰਨੀ।
ਓਕੇ, ਰਿਪੋਰਟਾਂ ਭਾਫਾਂ ਬੰਦ।
ਐਂ ਦੀ ਕੱਢਦੇ।
ਐਂ ਦੀ ਇਹ ਨਾ ਬਣਾ ਇਹ ਕੱਢ ਦਵੇ। ਤੇਰੀ ਦੇਖਦੀ ਜਨਾਨੀ ਪਰਾਂ ਲੈ ਜਾ ਕਾਰ ਨੂੰ। ਉਹ ਸ਼ੇਰ ਜਿਹਾ ਲਿਖਾ ਕੇ ਲਿਆਈਏ ਤਕੜਾ ਜਿਹਾ।
ਉਤਨਾ ਬਹੁਤਾ ਫੜ ਧਰਤੀ ਵੇਲਾ।
ਆਹੋ, ਸਹੀ ਗੱਲ ਆ, ਬਸ ਕਰ। ਲਓ ਜੀ, ਲਵਪ੍ਰੀਤ ਵੀ ਕਹਿੰਦੇ ਦੁੱਧ ਪਾ ਕੇ ਤੁਰਿਆ ਆਉਂਦਾ ਸੀ, ਹੁਣ ਟੱਕਰ ਗਿਆ। ਕਹਿਵਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਾਣਾ ਕੱਲ ਸਕੂਲੇ ਹੈ? ਪੱਕਾ ਚੱਲਾਂਗੇ ਫਿਰ।
ਚੱਲਾਂਗੇ,
ਤੂੰ ਦੱਸ,
ਜਾਣਾ
ਜਾਣਾ ਆ, ਜਾਣਾ ਵੀਰੇ, ਸਾਰਿਆਂ ਨੇ ਜਾਣਾ।
ਤੇਰੇ ਯਾਰ ਦਾ ਫੋਨ ਵੀ ਆਇਆ ਸੀਗਾ, ਵੀਰੇ ਦਾ, ਭੁੰਡੀ ਦਾ ਆਇਆ ਸੀਗਾ।
ਕਿਹਦਾ? ਸੋਮਨ ਦਾ, ਭੁੰਡੀ ਦਾ,
ਭੁੰਡੀ ਕਹਿੰਦਾ ਬਾਅਦ ਚੋਂ ਦੂਜੇ ਨਾਲ ਕਰਾਉਣ ਲੱਗ ਗਿਆ, ਅਰਮਾਨ ਨਾਲ ਕਰਨਾ, ਅਰਮਾਨ ਨੇ ਵੀ ਜਾਣਾ।
ਅਰਮਾਨ ਕਿਹੜਾ, ਦਰਸ਼ੀ? ਚੱਲ ਠੀਕ ਆ, ਠੀਕ ਆ,
ਕਿੱਧਰ ਹੀ ਜਾਣਾ ਬਣਾ ਲਈ ਵੀਡੀਓ।
ਬਣਾ ਲਈ ਵੀਡੀਓ ਤਾਂ ਬਣਾਇਆ।